ਸੋਮਵਾਰ ਨੂੰ ਪਿੰਡ ਨੰਗਲ ਦੀ ਇੰਦਰਾ ਕਲੋਨੀ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੁਝ ਵਿਅਕਤੀਆਂ ਉੱਪਰ ਘਰ ਅੰਦਰ ਦਾਖਲ ਹੋ ਕੇ ਤੇਜ਼ ਹਥਿਆਰਾਂ ਨਾਲ ਹਮਲਾ ਕਰਨ ਅਤੇ ਘਰ ਵਿੱਚ ਇੱਟਾਂ ਵੱਟੇ ਚਲਾਉਣ ਦੇ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਿਲੌਰ ਵਿਖੇ ਜੇਰੇ ਇਲਾਜ ਰਹੀ ਮਨਦੀਪ ਸਿੰਘ ਉਰਫ ਰੌਲੀ ਪੁੱਤਰ ਹਰਭਜਨ ਸਿੰਘ ਨੇ ਦੱਸਿਆ ਕਿ ਸੋਮਵਾਰ ਸ਼ਾਮ ਨੂੰ ਉਹ ਆਪਣੇ ਘਰ ਵਿੱਚ ਮੌਜੂਦ ਸੀ। ਅਚਾਨਕ ਘਰ ਅੰਦਰ ਜਬਰੀ ਦਾਖਲ ਹੋ ਕੇ ਦੋ ਨੌਜਵਾਨਾਂ ਨੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਤੁਰੰਤ ਬਾਕੀ ਨੌਜਵਾਨਾਂ ਨੇ ਉਸ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਘਰ ਵਿੱਚ ਮਹਿਲਾਵਾਂ ਤੇ ਇੱਟਾਂ ਨਾਲ ਹਮਲਾ ਕਰ ਦਿੱਤਾ। ਦੂਜੇ ਪਾਸੇ ਗੁਰਦੀਪ ਕੁਮਾਰ ਉਰਫ ਬੁੰਗੀ ਪੁੱਤਰ ਭੋਲਾ ਰਾਮ ਵਾਸੀ ਅਕਲਪੁਰ ਰੋਡ ਨੇ ਮਨਦੀਪ ਸਿੰਘ ਵੱਲੋਂ ਲਗਾਏ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਕਿ ਉਸ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਉਸ ਨੇ ਕਿਸੇ ਉੱਪਰ ਹਮਲਾ ਨਹੀਂ ਕਰਵਾਇਆ। ਜਾਂਚ ਅਧਿਕਾਰੀ ਏਐਸਆਈ ਜੈਪਾਲ ਨੇ ਕਿਹਾ ਕਿ ਉਨ੍ਹਾਂ ਨੂੰ ਐਮਐਲਆਰ ਪ੍ਰਾਪਤ ਹੋ ਗਈ ਹੈ, ਜਾਂਚ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰੇ ਘਰੇ ਬੁੰਗੀ ਸ- ਸਕੂਟਰਾਂ ਵਾਲਾ ਜਿਹੜਾ ਅਕਲਪੁਰ ਅੱਡੇ 'ਚ ਦੁਕਾਨ ਆ, ਉਹਨੇ ਬੰਦੇ ਭੇਜੇ। ਇੱਕ ਦੀਪੂ ਸੀ ਨੰਗਲ ਤੋਂ, ਇੱਕ ਰਿੱਕੀ ਸੀ ਰਵਿਦਾਸਪੁਰੇ ਤੋਂ, ਬਾਕੀ ਅਣਪਛਾਤੇ ਸੀ ਚਾਰ ਪੰਜ ਜਣੇ। ਮੇਰੇ ਘਰ ਦੇ ਬਾਹਰ ਆ ਕੇ ਉਹਨਾਂ ਨੇ ਮੈਨੂੰ ਬਾਜ ਮਾਰੀ ਕਿ ਗੱਲ ਸੁਣ ਬਾਹਰ ਆ ਕੇ। ਮੈਂ ਉਹਨਾਂ ਨਾਲ ਹੈਲੋ ਹਾਈ ਕਰਨ ਲੱਗ ਪਿਆ ਤੇ ਉਹਨਾਂ ਨੇ ਕੋਈ ਹਜੇ ਗੱਲ ਨਹੀਂ ਕੀਤੀ। ਇੱਕ ਨੇ ਮੇਰੇ ਪਿੱਛੇ ਦਾਤ ਮਾਰਿਆ ਸਿਰ 'ਚ। ਜਦੋਂ ਮੈਂ ਪਿੱਛੇ ਨੂੰ ਦੇਖਿਆ ਤੇ ਮੇਰੇ ਮੂਹਰਿਓਂ ਵੀ ਦਾਤ ਮਾਰਤਾ। ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਮੇਰੇ ਉਹਨਾਂ ਨੇ ਸਿਰ 'ਚ ਕਿੰਨੇ ਦਾਤ ਮਾਰੇ ਜਾਂ ਪੁੱਠੇ ਦਾਤ ਕਿੰਨੇ ਲੱਤਾਂ ਬਾਹਾਂ ਤੇ ਮਾਰੇ। ਤੇ ਜਦੋਂ ਮੈਂ ਡਿੱਗ ਪਿਆ, ਉਸ ਤੋਂ ਬਾਅਦ ਜਾਣ ਲੱਗੇ ਮੇਰੀ ਵਾਈਫ ਦੇ ਵੀ ਇੱਟਾਂ ਮਾਰ ਕੇ ਗਏ। ਉਹ ਗੇਟ 'ਚ ਵੀ ਇੱਟਾਂ ਮਾਰੀਆਂ, ਪੂਰਾ ਮਹੱਲਾ ਗਵਾਹ ਆ, ਸਾਰੇ ਇਹਦੀ ਗਵਾਹੀ ਦੇ ਸਕਦੇ ਆ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਉਹਨਾਂ ਨਾਲ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ। ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ, ਜਾਂ ਉਹਨਾਂ ਨੂੰ ਕਿਸੇ ਨੇ ਪੈਸੇ ਦਿੱਤੇ ਕੁੱਟਮਾਰ ਕਰਨ ਲਈ, ਜਾਂ ਉਹਨਾਂ ਦੇ ਦਿਲ 'ਚ ਕੋਈ ਨਸ਼ਾ ਪੱਤਾ ਕਰਨ ਵਾਲੇ ਬੰਦੇ ਆ ਉਹ, ਜਾਂ ਨਸ਼ਾ ਪੱਤਾ ਕਰਕੇ ਉੱਤੇ ਨੰਬਰ ਬਣਾਉਣ ਆ ਗਏ।
ਹਾਂਜੀ, ਮਨਦੀਪ ਸਿੰਘ ਨਾਮ ਦਾ ਪੇਸ਼ੈਂਟ ਹੈ, ਜਿਹਦੀ ਉਮਰ ਤਕਰੀਬਨ ਚਾਲੀ ਸਾਲ ਆ। ਸਾਡੇ ਕੋਲ ਅਸੌਲਟ ਦਾ ਅਲੀਜ ਹਿਸਟਰੀ ਆਫ ਅਸੌਲਟ ਉਹਦੇ ਨਾਲ ਆਇਆ, ਲੜਾਈ ਝਗੜਾ ਹੋਇਆ। ਸਿਰ ਵਿੱਚ ਸੱਟਾਂ ਹੈਗੀਆਂ, ਕੁਛ ਹੋਰ ਸੱਟਾਂ ਵੀ ਹੈਗੀਆਂ। ਅਹ ਟਾਂਕੇ ਲਗਾ ਦਿੱਤੇ ਅਸੀਂ, ਸਿਰ ਵਿੱਚ ਸੂਚਰਿੰਗ ਹੋਈ ਦੋ ਤਿੰਨ ਜਗ੍ਹਾ ਤੇ।
ਕਲੀਨਿਕਲੀ ਪੇਸ਼ੈਂਟ ਸਟੇਬਲ ਆ, ਬਾਕੀ ਕੁਛ ਸੱਟਾਂ ਅਸੀਂ ਅੰਡਰ ਆਬਜ਼ਰਵੇਸ਼ਨ ਐਕਸਰੇ ਦੇ ਵਿੱਚ ਰੱਖੀਆਂ ਹੋਈਆਂ, ਕੱਲ੍ਹ ਐਕਸਰੇ ਕਰਾਵਾਂਗੇ, ਉਸ ਤੋਂ ਬਾਅਦ ਹੱਲੇ ਕੋਈ ਹੱਲੇ ਸਟੇਬਲ ਆ ਪੇਸ਼ੈਂਟ ਦਾ ਕੰਡੀਸ਼ਨ।
ਭਾਜੀ, ਆਪਣਾ ਤਾਂ ਕੋਈ ਉਹਦੇ ਨਾਲ ਰੌਲਾ ਹੀ ਹੈ ਨਹੀਂਗਾ ਕੋਈ ਇਦਾਂ ਦਾ ਵੀ, ਮਾੜਾ ਮੋਟਾ ਵੀ ਨਹੀਂ ਰੌਲਾ ਹੈਗਾ। ਇਸ ਤਾਂ ਕੰਮ ਕਰਦੇ ਆ, ਕੰਮ ਨਾਲ ਮਸਤੀ ਲਈਦੀ ਆਪਣੀ ਸਾਰੀ ਦਿਹਾੜੀ। ਅੱਜ ਵੀ ਮੈਂ ਦੁਕਾਨ ਤੇ ਸੀਗਾ, ਕੋਈ ਇਦਾਂ ਦਾ ਚੱਕਰ ਮਿੰਟ ਨਹੀਂ ਹੈਗਾ ਆਪਣਾ। ਪੁਰਾਣੇ ਫੈਮਿਲੀ ਨਾਲ ਰਿਲੇਸ਼ਨ ਹੈ ਉਹਨਾਂ ਦੇ, ਬਹੁਤ ਵਧੀਆ ਘਰ ਦੇ ਨਾਲ ਮਿਲਦੇ ਵਰਤਦੇ ਆ। ਮੇਰਾ ਉਹਦੇ ਨਾਲ ਕਿਹੜਾ ਬੈਰ ਚੱਲਦਾ ਭਾਜੀ? ਮੇਰਾ ਕੋਈ ਬੈਰ ਨਹੀਂ ਚੱਲਦਾ ਉਹਦੇ ਨਾਲ। ਕੋਈ ਗਲਤ ਗੱਲ ਹੈ ਭਾਜੀ, ਜਿੱਥੋਂ ਮਰਜ਼ੀ ਪਤਾ ਕਰ ਲੈਣ, ਸਾਰੇ ਰੋਡ ਤੋਂ ਪਤਾ ਕਰ ਲੈਣ ਮੈਂ ਕਿੱਥੇ ਸੀਗਾ, ਕਿੱਥੇ ਸੀ। ਨਾਲੇ ਮੈਂ ਇਹਦੇ ਨਾਲ ਲੜ ਕੇ ਲੈਣਾ ਕੀ ਹੈ ਜੀ? ਠੀਕ ਹੈ ਨਾ? ਆਪਣਾ ਕੋਈ ਇਦਾਂ ਦਾ ਰੌਲਾ ਹੈ ਨਹੀਂ ਗਾ ਇਹਦੇ ਨਾਲ ਕੋਈ ਵੀ ਵੀ।
ਕੀ ਮੰਗ ਆ ਤੁਹਾਡੀ?
ਮੇਰੀ ਇਹੀ ਹੈ ਪੁਲਿਸ ਅੱਗੇ ਬੇਨਤੀ ਵੀ ਇਹਦਾ ਹੱਲ ਕੀਤਾ ਜਾਵੇ। ਮੇਰਾ ਕੋਈ ਦੋਸ਼ ਹੈ ਨਹੀਂ ਗਾ ਇਹਦੇ ਇਸ ਚੱਕਰ ਦੇ ਵਿੱਚ, ਠੀਕ ਹੈ ਨਾ? ਮੈਂ ਇਸ ਲੜਾਈ ਤੋਂ ਨਾ ਕਿਸੇ ਨਾਲ ਲੜਾਈ ਕੀਤੀ ਆ, ਨਾ ਹੀ ਕਰੀਦੀ ਆ, ਠੀਕ ਹੈ ਜੀ? ਮੇਰਾ ਕੋਈ ਦੋਸ਼ ਨਹੀਂ ਹੈਗਾ ਇਸ ਰੋਲੀ ਦੇ ਨਾਲ, ਫੈਮਿਲੀ ਦੇ ਨਾਲ, ਸਹੀ ਹੈ ਨਾ? ਕੋਈ ਇਦਾਂ ਦਾ ਚੱਕਰ ਮਿੰਟ ਹੀ ਹੈ ਨਹੀਂ ਗਾ, ਜਿੱਥੋਂ ਮਰਜ਼ੀ ਪਤਾ ਕੀਤਾ ਜਾਵੇ, ਇਹਦਾ ਹੱਲ ਕੀਤਾ ਜਾਵੇ, ਠੀਕ ਹੈ ਨਾ? ਮੈਂ ਘਰੇ ਆਪਣੇ ਮਾਪੇ ਨੂੰ ਸਾਂਭਦਾ, ਰੋਟੀ ਦਿੰਦਾ, ਠੀਕ ਹੈ ਨਾ? ਮੇਰੇ ਮਾਪੇ ਪਹਿਲੇ ਮੰਜੇ ਤੇ ਪਏ ਆ, ਆਪਾਂ ਕੀ ਲੈਣਾ ਦੇਣਾ ਲੜਾਈ ਤੋਂ, ਠੀਕ ਹੈ ਨਾ ਜੀ? ਇਹ ਹੱਥ ਜੋੜ ਕੇ ਬੇਨਤੀ ਆ ਜੀ ਸਰਕਾਰ ਅੱਗੇ ਔਰ ਅਫਸਰਾਂ ਅੱਗੇ, ਸਹੀ ਹੈ ਨਾ ਜੀ?
ਹਾਂਜੀ, ਮੈਂ ਏਸੀ ਜੈਗਪਾਲ, ਥਾਣਾ ਫਿਲੌਰ। ਇੱਕ ਡਾਕਟਰ ਸਾਹਿਬ ਤੋਂ ਐਮਐਲਆਰ ਆਈ ਆ, ਮਨਦੀਪ ਸਿੰਘ, ਕੋਈ ਲੜਾਈ ਝਗੜਾ ਹੋਇਆ ਹੈ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।